ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ ਪੰਜਾਬ ਪੁਲਿਸ ਦੇ ਲਈ polityclass ਜਿਹੜੀ ਚੱਲ ਰਹੀ ਸੀ, ਉਸ ਦਾ ਟੌਪਿਕ ਆਪਣੇ ਕੋਲ ਚੱਲ ਰਿਹਾ ਸੀਗਾ ਦੀ ਇੰਡੀਅਨ ਕਨਸਟੀਟਿਊਸ਼ਨ। ਤਾਂ ਅੱਜ ਆਪਾਂ ਉਸ ਦਾ ਪਾਰਟ ਨੰਬਰ 5 ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਕਰਾਂਗੇ the union government. The union government, ਅਗਰ ਪੰਜਾਬੀ ਵਿੱਚ ਗੱਲ ਕਰੀਏ ਤਾਂ ਕੇਂਦਰ ਸਰਕਾਰ। ਤਾਂ ਕੇਂਦਰ ਸਰਕਾਰ ਦੇ ਵਿੱਚ ਅੱਜ ਆਪਾਂ ਸਭ ਕੁਝ ਕਰਾਂਗੇ ਕਿ ਕਿਸ ਤਰੀਕੇ ਨਾਲ ਕਿੰਨੇ ਉਸਦੇ ਪਦ ਹੁੰਦੇ ਹਨ, ਠੀਕ ਹੈ, ਕਿਸ ਤਰੀਕੇ ਨਾਲ ਕਿਸ ਦੇ ਉੱਤੇ ਮੰਤਰੀ ਕਿਵੇਂ ਚੁਣੇ ਜਾਂਦੇ ਹਨ, ਠੀਕ ਹੈ, ਕਿਵੇਂ ਉਹਨਾਂ ਦੇ ਕਾਰਜਕਾਲ ਹੁੰਦੇ ਹਨ, ਕਿੰਨੀਆਂ ਸ਼ਕਤੀਆਂ, ਕਿਸ ਤਰੀਕੇ ਨਾਲ ਕਿਹੜੀਆਂ ਸ਼ਕਤੀਆਂ ਹੁੰਦੀਆਂ ਨੇ ਕੇਂਦਰ ਸਰਕਾਰ ਕੋਲ, ਠੀਕ ਹੈ। ਤਾਂ ਇਹ ਹਰ ਇੱਕ ਚੀਜ਼ ਜਿਹੜੀ ਹੈ ਆਪਾਂ ਅੱਜ ਦੀ ਕਲਾਸ ਦੇ ਵਿੱਚ ਇਸ ਨੂੰ ਕੰਪਲੀਟ ਕਰਾਂਗੇ। ਤਾਂ ਚੱਲਦੇ ਹਾਂ ਅੱਜ ਦੀ ਕਲਾਸ ਤੇ। ਉਸ ਤੋਂ ਪਹਿਲਾਂ ਅਗਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਅੱਜ ਆਪਾਂ ਕੀ ਕਰਨ ਜਾ ਰਹੇ ਹਾਂ, ਪਾਰਟ ਨੰਬਰ 5, ਜਿਸ ਦੇ ਵਿੱਚ ਆਪਾਂ ਕਰਾਂਗੇ ਦੀ ਯੂਨੀਅਨ ਗਵਰਨਮੈਂਟ। ਤਾਂ ਯੂਨੀਅਨ ਗਵਰਨਮੈਂਟ ਯਾਨੀ ਕਿ ਕੇਂਦਰ ਸਰਕਾਰ। ਤਾਂ ਕੇਂਦਰ ਸਰਕਾਰ ਦੇ ਵਿੱਚ ਜਿਹੜਾ ਹੈ ਇਹ ਆਪਣਾ ਟੌਪਿਕ ਜਿਹੜਾ ਹੈ ਕਾਫੀ ਲੰਬਾ ਬਣ ਜਾਂਦਾ ਹੈ ਪਾਰਟ, ਠੀਕ ਹੈ। ਇਹ ਪਾਰਟ ਦੇ ਵਿੱਚ ਜਿਹੜੇ ਆਪਣੇ ਕੋਲ ਆਰਟੀਕਲਸ ਨੇ ਉਹ ਆਰਟੀਕਲ ਨੰਬਰ 52 ਤੋਂ ਲੈ ਕੇ ਆਰਟੀਕਲ ਨੰਬਰ 151 ਤੱਕ ਜਾਂਦੇ ਨੇ, ਯਾਨੀ ਕਿ ਆਲਮੋਸਟ 100 ਪੂਰਾ, ਠੀਕ ਹੈ। 100 ਆਰਟੀਕਲਸ ਜਿਹੜੇ ਨੇ ਇਹ ਸਿਰਫ ਇੰਡੀਅਨ ਜਿਹੜੀ ਯੂਨੀਅਨ ਗਵਰਨਮੈਂਟ ਦੇ ਵਿੱਚ ਹੀ ਕੰਪਲੀਟ ਹੁੰਦੇ ਹਨ। ਤਾਂ ਇਹ 100 ਆਰਟੀਕਲਸ ਨੇ ਜਿਹੜੇ ਕਿ ਅੱਜ ਆਪਾਂ ਇਸ ਕਲਾਸ ਦੇ ਵਿੱਚ ਕੰਪਲੀਟ ਕਰਾਂਗੇ। ਤਾਂ ਇਹਨਾਂ ਨੂੰ ਆਪਾਂ ਚੈਪਟਰ ਵਾਈਜ਼ ਕੰਪਲੀਟ ਕਰਾਂਗੇ, ਠੀਕ ਹੈ। ਅੱਜ ਆਪਾਂ ਕੀ ਹੈ ਤਾਂ ਇਹ ਆਪਣੇ ਸਾਰੇ ਦੇ ਸਾਰੇ ਜਿਹੜੇ ਨੇ 100 ਦੇ 100 ਆਰਟੀਕਲ ਇੱਕ ਹੀ ਕਲਾਸ ਵਿੱਚ ਨਹੀਂ ਕਰਾਂਗੇ, ਕਿਉਂਕਿ ਜਿਹੜਾ ਇੰਨਾ ਜ਼ਿਆਦਾ ਬਰਡਨ ਅਗਰ ਪਾਓਗੇ ਆਪਣੇ ਆਪ ਦੇ ਉੱਪਰ ਤਾਂ ਤੁਸੀਂ ਇਹ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਯਾਦ ਨਹੀਂ ਕਰ ਪਾਓਗੇ। ਤੇ ਇਹਨਾਂ ਨੂੰ ਆਪਾਂ ਚੈਪਟਰ ਵਾਈਜ਼ ਵੰਡਿਆ ਹੋਇਆ, ਠੀਕ ਹੈ। ਆਰਟੀਕਲਸ ਨੂੰ ਆਪਾਂ ਚੈਪਟਰ ਵਾਈਜ਼ ਵੰਡਿਆ ਹੋਇਆ। ਚੈਪਟਰ ਵਾਈਜ਼ ਕਿਵੇਂ ਵੰਡਿਆ ਹੋਇਆ? ਤਾਂ ਯੂਨੀਅਨ ਗਵਰਨਮੈਂਟ ਦੇ ਵਿੱਚ ਕੀ ਕੀ ਆਉਂਦਾ ਹੈ? ਤਾਂ ਯੂਨੀਅਨ ਗਵਰਨਮੈਂਟ ਦੇ ਵਿੱਚ ਆਪਣੇ ਕੋਲ ਕਾਰਜਪਾਲਿਕਾ ਆਉਂਦੀ ਹੈ, ਪਾਰਲੀਮੈਂਟ ਯਾਨੀ ਕਿ ਸੰਸਦ ਆਉਂਦੀ ਹੈ, ਰਾਸ਼ਟਰਪਤੀ ਦੀਆਂ ਵਿਧਾਨਿਕ ਸ਼ਕਤੀਆਂ ਆ ਗਈਆਂ, ਨਿਆਂਪਾਲਿਕਾ ਆ ਗਈ, ਕੈਗ ਆ ਗਈ। ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ। ਤਾਂ ਅੱਜ ਦੇ ਚੈਪਟਰ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ ਚੈਪਟਰ ਨੰਬਰ 1, ਯਾਨੀ ਕਿ ਕਾਰਜਪਾਲਿਕਾ ਕਰਾਂਗੇ, 52 ਨੰਬਰ ਆਰਟੀਕਲ ਤੋਂ ਲੈ ਕੇ 78 ਨੰਬਰ ਆਰਟੀਕਲ ਤੱਕ। ਤਾਂ ਚੱਲਦੇ ਹਾਂ ਅੱਜ ਦੀ ਕਲਾਸ ਤੇ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਵਰ ਕਰਾਂਗੇ ਚੈਪਟਰ 1। ਤਾਂ ਚੈਪਟਰ 1 ਦਾ ਆਪਣੇ ਕੋਲ ਆਰਟੀਕਲ ਨੰਬਰ 1 ਹੈ। ਤਾਂ ਆਰਟੀਕਲ ਨੰਬਰ ਆਪਣੇ ਕੋਲ ਹੈ 52। ਤਾਂ ਆਰਟੀਕਲ ਨੰਬਰ 52 ਦੇ ਵਿੱਚ ਲਿਖਿਆ ਹੋਇਆ ਹੈ, "There shall be a President of India." There shall be a President of India, ਯਾਨੀ ਕਿ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ, ਠੀਕ ਹੈ, ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ। ਉਸ ਤੋਂ ਬਾਅਦ ਆਪਣੇ ਕੋਲ ਆਉਂਦਾ ਹੈ ਆਰਟੀਕਲ ਨੰਬਰ 53, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਪਾਵਰਸ ਆਫ ਪ੍ਰੈਜ਼ੀਡੈਂਟ, ਯਾਨੀ ਕਿ ਰਾਸ਼ਟਰਪਤੀ ਦੀਆਂ ਸ਼ਕਤੀਆਂ। ਤਾਂ ਰਾਸ਼ਟਰਪਤੀ ਦੀਆਂ ਸ਼ਕਤੀਆਂ, ਤੇ ਰਾਸ਼ਟਰਪਤੀ ਕੀ ਹੁੰਦਾ ਹੈ? ਰਾਸ਼ਟਰਪਤੀ ਇੱਕ ਐਗਜ਼ੀਕਿਊਟਿਵ ਹੈੱਡ ਹੁੰਦਾ ਹੈ, ਜਿਸ ਦੇ ਕੋਲ ਬਹੁਤ ਸਾਰੇ ਅਹੁਦਿਆਂ ਨੂੰ ਅਪਾਇੰਟ ਕਰਨ ਦੀ ਸ਼ਕਤੀ ਹੁੰਦੀ ਹੈ, ਯਾਨੀ ਕਿ ਜਿਵੇਂ ਗਵਰਨਰ ਹੋ ਗਿਆ, ਠੀਕ ਹੈ, ਕਾਉਂਸਲ ਆਫ ਮਿਨਿਸਟਰ ਹੋ ਗਿਆ, ਪ੍ਰਾਈਮ ਮਿਨਿਸਟਰ ਹੋ ਗਿਆ, ਉਸ ਤੋਂ ਬਾਅਦ ਆਪਣੇ ਕੋਲ ਅਟਾਰਨੀ ਜਨਰਲ ਆਫ ਇੰਡੀਆ ਹੋ ਗਿਆ, ਫਿਰ ਕੈਗ ਹੋ ਗਿਆ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੋ ਗਿਆ, ਮੈਂਬਰ ਆਫ UPSC ਹੋ ਗਏ, ਜਾਂ ਫਿਰ ਹਾਈ ਕੋਰਟ ਜਾਂ ਫਿਰ ਸੁਪਰੀਮ ਕੋਰਟ ਦੇ ਜੱਜਿਸ ਹੋ ਗਏ। ਤੇ ਇਹਨਾਂ ਸਭ ਨੂੰ ਜਿਹੜਾ ਹੁੰਦਾ ਹੈ ਨਿਯੁਕਤ ਕੌਣ ਕਰਦਾ ਹੈ? ਉਹ ਰਾਸ਼ਟਰਪਤੀ ਦੁਆਰਾ ਇਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ। ਤਾਂ ਇਹ ਸਾਰੀਆਂ ਸ਼ਕਤੀਆਂ ਜਿਹੜੀਆਂ ਹੁੰਦੀਆਂ ਨੇ ਇਹ ਰਾਸ਼ਟਰਪਤੀ ਕੋਲੇ ਹੁੰਦੀਆਂ ਹਨ। ਉਸ ਤੋਂ ਬਾਅਦ ਆਪਣੇ ਕੋਲ ਆਰਟੀਕਲ ਨੰਬਰ ਆਉਂਦਾ 54। ਤਾਂ ਆਰਟੀਕਲ ਨੰਬਰ 54 ਦੇ ਵਿੱਚ ਕੀ ਹੈ ਜੀ? ਇਲੈਕਸ਼ਨ ਆਫ ਪ੍ਰੈਜ਼ੀਡੈਂਟ। ਤਾਂ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਕਿਵੇਂ ਹੁੰਦੇ ਨੇ? ਤਾਂ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਜਿਹੜੇ ਹੁੰਦੇ ਨੇ ਉਹ ਇਨਡਾਇਰੈਕਟ ਇਲੈਕਸ਼ਨ ਹੁੰਦੇ ਨੇ। ਤਾਂ ਇਹਨਾਂ ਦੇ ਇਲੈਕਸ਼ਨ ਜਿਹੜੇ ਹੁੰਦੇ ਨੇ ਉਹ ਡਾਇਰੈਕਟ ਨਹੀਂ ਹੁੰਦੇ, ਯਾਨੀ ਕਿ ਡਾਇਰੈਕਟ ਇਹਨਾਂ ਨੂੰ ਜਿਹੜਾ ਹੁੰਦਾ ਲੋਕਾਂ ਦੁਆਰਾ ਨਹੀਂ ਚੁਣਿਆ ਜਾਂਦਾ। ਇਹਨਾਂ ਦੇ ਇਨਡਾਇਰੈਕਟ ਇਲੈਕਸ਼ਨ ਹੁੰਦੇ ਨੇ, ਯਾਨੀ ਕਿ ਉੱਥੋਂ ਦੇ ਮੰਤਰੀਆਂ ਦੁਆਰਾ, ਯਾਨੀ ਕਿ ਐਮਪੀਜ਼ ਦੁਆਰਾ ਲੋਕ ਸਭਾ ਦੇ ਜਾਂ ਫਿਰ ਰਾਜ ਸਭਾ ਦੇ ਮੈਂਬਰਾਂ ਦੁਆਰਾ ਜਾਂ ਫਿਰ ਐਮਐਲਏ ਜਿਹੜੇ ਹੁੰਦੇ ਨੇ ਉਹਨਾਂ ਦੀਆਂ VOTINGਸ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਵੋਟ ਦੇ ਦੁਆਰਾ ਇੱਕ ਰਾਸ਼ਟਰਪਤੀ ਨੂੰ ਚੁਣਿਆ ਜਾਂਦਾ ਹੈ, ਠੀਕ ਹੈ। ਤੇ ਇਹਨਾਂ ਦੀ ਜਿਹੜੀ VOTING ਜਿਹੜੀ ਹੁੰਦੀ ਹੈ ਉਹ ਜਿਹੜੇ ਇਲੈਕਸ਼ਨ ਕਮਿਸ਼ਨ ਜਿਹੜਾ ਹੁੰਦਾ ਹੈ, ਯਾਨੀ ਕਿ ਆਪਣੇ ਕੋਲੇ ਯੂਨੀਅਨ ਦਾ, ਠੀਕ ਹੈ, ਤਾਂ ਪ੍ਰੈਜ਼ੀਡੈਂਟ ਦੀ ਜਿਹੜੀ ਹੁੰਦੀ ਹੈ ਪੋਸਟ ਨੂੰ ਜਿਹੜਾ ਹੁੰਦਾ ਉਹਨਾਂ ਦਾ ਇਲੈਕਸ਼ਨ ਕਰਵਾਏ ਜਾਂਦੇ ਨੇ, ਉਹ ਇਹਨਾਂ ਨੂੰ ਆਪਾਂ ਕੀ ਕਹਿੰਦੇ ਆ? ਇਲੈਕਟੋਰਲ ਕਾਲਜ ਕਹਿੰਦੇ ਆ। ਤਾਂ ਇਲੈਕਟੋਰਲ ਕਾਲਜ ਦੇ ਵਿੱਚ ਕੌਣ ਕੌਣ ਆ ਜਾਂਦੇ ਨੇ? ਜਿਵੇਂ ਆਪਾਂ ਗੱਲ ਕੀਤੀ ਤਾਂ ਇਲੈਕਟਡ ਐਮਪੀਸ, ਯਾਨੀ ਕਿ ਜਾਂ ਤਾਂ ਰਾਜ ਸਭਾ ਦੇ ਮੈਂਬਰ ਹੋਣ ਜਾਂ ਲੋਕ ਸਭਾ ਦੇ ਮੈਂਬਰ, ਦੋਵੇਂ ਹੀ ਉਹ 'ਚ ਹੋਣਗੇ, ਠੀਕ ਹੈ। ਤੇ ਇਲੈਕਟਡ ਐਮਪੀਸ, ਐਮਐਲਏਸ, ਠੀਕ ਹੈ, ਇਲੈਕਟਡ ਐਮਐਲਏਸ। ਤਾਂ ਇਹ ਮਿਲ ਕੇ ਜਦੋਂ VOTING ਕਰਦੇ ਨੇ ਤਾਂ ਜਿਹਦੇ ਅਕੋਰਡਿੰਗ ਦੇ VOTING ਆਉਂਦੀ ਹੈ ਆਪਣੇ ਕੋਲ, ਉਸ ਨੂੰ ਜਿਹੜਾ ਹੁੰਦਾ ਪ੍ਰੈਜ਼ੀਡੈਂਟ ਉਸ ਸਮੇਂ ਤੇ ਚੁਣਿਆ ਜਾਂਦਾ ਹੈ। ਤਾਂ ਪ੍ਰੈਜ਼ੀਡੈਂਟ ਕੌਣ ਹੁੰਦਾ ਹੈ? ਤਾਂ ਪ੍ਰੈਜ਼ੀਡੈਂਟ ਵੀ ਜਿਹੜਾ ਹੁੰਦਾ ਹੈ ਇਹਨਾਂ ਦੇ ਵਿੱਚੋਂ ਹੀ ਇੱਕ ਹੁੰਦਾ ਹੈ, ਯਾਨੀ ਕਿ ਐਮਐਲਏਸ ਜਾਂ ਫਿਰ ਰਾਜ ਸਭਾ ਜਾਂ ਲੋਕ ਸਭਾ ਦੇ ਵਿੱਚੋਂ ਮੈਂਬਰਾਂ ਦੇ ਵਿੱਚੋਂ ਹੀ ਇੱਕ ਹੁੰਦਾ ਹੈ। ਉਹਨੂੰ ਕਿਤੋਂ ਵੀ ਅਲੱਗ ਤੋਂ ਨਹੀਂ ਲਿਆਂਦਾ ਜਾਂਦਾ, ਕੋਈ ਵੀ ਬਾਹਰੋਂ ਜਿਹੜਾ ਆ ਕੇ ਹੈ ਇਸ ਦੇ ਇਲੈਕਸ਼ਨਸ ਵਿੱਚ ਖੜਾ ਨਹੀਂ ਹੋ ਸਕਦਾ, ਠੀਕ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਆਰਟੀਕਲ ਨੰਬਰ ਹੈ 55। ਤਾਂ ਆਰਟੀਕਲ ਨੰਬਰ 55 ਦੇ ਵਿੱਚ ਆਪਣੇ ਕੋਲ ਹੈ ਮੈਥਡ ਆਫ ਇਲੈਕਸ਼ਨ। ਹੁਣ ਤਾਂ ਆਪਾਂ ਗੱਲ ਕੀਤੀ ਨਾ ਕਿ ਇਲੈਕਸ਼ਨ ਪ੍ਰੈਜ਼ੀਡੈਂਟ ਦੇ ਹੁੰਦੇ ਕਿਵੇਂ ਨੇ, ਤਾਂ ਇਹ ਹੈ ਮੈਥਡ, ਠੀਕ ਹੈ। 55 ਦੇ ਵਿੱਚ ਕੀ ਇਹ ਦਿੱਤਾ ਹੋਇਆ ਆਪਾਂ ਨੂੰ? Method of election. ਤਾਂ method of election of president ਕੀ ਹੈ ਜੀ ਆਪਣੇ ਕੋਲੇ? ਤਾਂ ਇੱਕ ਗੱਲ ਇਹਦੇ ਵਿੱਚ ਇਹ ਹੈ ਕਿ ਮੈਥਡ ਆਫ ਜਿਹੜਾ ਹੈ ਆਪਣੇ ਕੋਲ president, method of election of president, ਯਾਨੀ ਕਿ ਇਲੈਕਸ਼ਨ ਜਿਹੜੇ ਨੇ ਕੀਤੇ ਜਾਂਦੇ ਨੇ ਉਹਨਾਂ ਦਾ ਮੈਥਡ ਪ੍ਰੈਜ਼ੀਡੈਂਟ ਦੇ ਲਈ ਔਰ ਰਾਜ ਸਭਾ ਦੇ ਲਈ ਦੋਨਾਂ ਦੇ ਲਈ ਇੱਕੋ ਹੀ ਰਹਿੰਦਾ ਹੈ, ਠੀਕ ਹੈ। ਤਾਂ ਕੀ ਹੁੰਦਾ ਹੈ? ਸਿੰਗਲ ਟਰਾਂਸਫਰਮੇਬਲ VOTING system, ਯਾਨੀ ਕਿ ਸਿੰਗਲ ਟਰਾਂਸਫਰਮੇਬਲ VOTING system. ਤਾਂ ਇਹ ਕੀ ਹੁੰਦਾ ਹੈ? ਮੈਥਡ ਹੁੰਦਾ ਹੈ ਕਾਹਦਾ? ਪ੍ਰੈਜ਼ੀਡੈਂਟ ਦੇ ਲਈ ਤੇ ਰਾਜ ਸਭਾ ਦੇ ਲਈ ਇਲੈਕਸ਼ਨਸ ਦਾ ਮੈਥਡ ਹੁੰਦਾ ਹੈ, ਠੀਕ ਹੈ। ਨੈਕਸਟ ਆਪਣੇ ਕੋਲ ਆਉਂਦਾ ਹੈ ਆਰਟੀਕਲ ਨੰਬਰ 56। ਤਾਂ ਆਰਟੀਕਲ ਨੰਬਰ 56 ਦੇ ਵਿੱਚ ਕੀ ਹੈ ਜੀ? ਪ੍ਰੈਜ਼ੀਡੈਂਟ ਟੈਨਿਓਰ, ਯਾਨੀ ਕਿ ਰਾਸ਼ਟਰਪਤੀ ਦਾ ਕਾਰਜਕਾਲ। ਤਾਂ ਕਿੰਨੇ ਸਮੇਂ ਲਈ ਰਾਸ਼ਟਰਪਤੀ ਜਿਹੜਾ ਹੁੰਦਾ ਆਪਣੇ ਅਹੁਦੇ ਤੇ ਰਹਿੰਦਾ ਹੈ? ਤਾਂ 5 ਸਾਲ ਲਈ ਆਪਣੇ ਅਹੁਦੇ ਤੇ ਰਹਿੰਦਾ ਹੈ। ਉਸ ਤੋਂ ਬਾਅਦ ਆਪਣੇ ਕੋਲ ਆਉਂਦਾ ਆਰਟੀਕਲ ਨੰਬਰ 57। ਤਾਂ ਆਰਟੀਕਲ ਨੰਬਰ 57 ਦੇ ਵਿੱਚ ਕੀ ਹੈ ਕਿ ਕੋਈ ਵੀ ਬੰਦਾ ਇੱਕ ਤੋਂ ਜ਼ਿਆਦਾ ਵਾਰ ਰਾਸ਼ਟਰਪਤੀ ਬਣ ਸਕਦਾ ਹੈ। ਕੋਈ ਵੀ ਬੰਦੇ ਦਾ ਮਤਲਬ ਇੱਥੇ ਇਹ ਨਹੀਂ ਹੈ ਕਿ ਕੋਈ ਵੀ ਉੱਠ ਕੇ, ਤਾਂ ਉਹਨਾਂ ਮੈਂਬਰਸ ਦੇ ਵਿੱਚੋਂ ਹੀ, ਠੀਕ ਹੈ, ਰਾਜ ਸਭਾ, ਲੋਕ ਸਭਾ ਦੇ ਵਿੱਚੋਂ ਜਾਂ ਫਿਰ ਐਮਐਲਏ ਦੇ ਵਿੱਚੋਂ ਜਿਸ ਨੂੰ ਵੀ ਜਿਹੜਾ ਹੁੰਦਾ ਹੈ ਪ੍ਰੈਜ਼ੀਡੈਂਟ ਯਾਨੀ ਕਿ ਰਾਸ਼ਟਰਪਤੀ ਚੁਣਿਆ ਜਾਂਦਾ ਹੈ, ਤਾਂ ਉਹ ਰਾਸ਼ਟਰਪਤੀ ਜਿਹੜਾ ਹੁੰਦਾ ਹੈ ਇਸ ਦੇ ਲਈ ਇਹ ਕੋਈ ਵੀ ਲਿਮਿਟ ਨਹੀਂ ਹੈਗੀ ਕਿ ਇੱਕ ਵਾਰੀ ਅਗਰ ਇੱਕ ਕੋਈ ਰਾਸ਼ਟਰਪਤੀ ਬਣ ਗਿਆ ਤਾਂ ਦੂਸਰੀ ਵਾਰ ਉਹ ਨਹੀਂ ਬਣ ਸਕਦਾ, ਇੱਦਾਂ ਦਾ ਕੁਛ ਨਹੀਂ ਹੈ। ਇਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਅਗਰ ਕੋਈ ਇੱਕ ਵਾਰ ਰਾਸ਼ਟਰਪਤੀ ਬਣਦਾ ਹੈ ਤਾਂ ਉਹ ਦੁਬਾਰਾ ਵੀ ਬਣ ਸਕਦਾ ਹੈ, ਠੀਕ ਹੈ, ਤੀਸਰੀ ਵਾਰ ਵੀ ਬਣ ਸਕਦਾ ਹੈ। ਜਿੰਨੀ ਵਾਰ ਉਸਨੂੰ ਜਿਹੜਾ ਹੁੰਦਾ ਹੈ ਉੱਥੋਂ ਦੇ ਮੈਂਬਰਸ ਦੁਆਰਾ ਚੁਣਿਆ ਜਾਏਗਾ, ਉਹ ਉਨੀ ਵਾਰ ਹੀ ਜਿਹੜਾ ਹੈ ਉਹ ਰਾਸ਼ਟਰਪਤੀ ਬਣ ਸਕਦਾ ਹੈ, ਇਸ ਦੇ ਉੱਪਰ ਕੋਈ ਵੀ ਪਾਬੰਦ ਨਹੀਂ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 58, ਜਿਸ ਦੇ ਵਿੱਚ ਦਿੱਤੀ ਹੋਈ ਹੈ ਕੁਆਲੀਫਿਕੇਸ਼ਨ ਆਫ ਪ੍ਰੈਜ਼ੀਡੈਂਟ ਪੋਸਟ। ਤਾਂ ਪ੍ਰੈਜ਼ੀਡੈਂਟ ਦੀ ਪੋਸਟ ਦੇ ਲਈ ਜਿਹੜੀ ਹੁੰਦੀ ਕੁਆਲੀਫਿਕੇਸ਼ਨ, ਕੁਆਲੀਫਿਕੇਸ਼ਨ ਦਾ ਮਤਲਬ ਇੱਥੇ ਇਹ ਨਹੀਂ ਹੁੰਦਾ ਕਿ ਇੰਨੀਆਂ ਪੜ੍ਹਿਆ ਹੋਵੇ ਕੋਈ ਜਾਂ ਇਹ ਡਿਗਰੀਜ਼ ਕੀਤੀ ਹੋਣ ਉਹ ਡਿਗਰੀ, ਇਹਦਾ ਮਤਲਬ ਸਿਰਫ ਇਹ ਹੈ ਕਿ ਰਾਸ਼ਟਰਪਤੀ ਲਈ ਘੱਟੋ ਘੱਟ ਉਮਰ ਜਿਹੜੀ ਹੈ ਉਹਦੇ ਵਿੱਚ ਹੋਊਗੀ, ਘੱਟੋ ਘੱਟ ਉਮਰ ਜਿਹੜੀ ਹੈ 35 ਸਾਲ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਪ੍ਰੈਜ਼ੀਡੈਂਸ਼ੀਅਲ ਕੁਆਲੀਫਿਕੇਸ਼ਨ ਅਗਰ ਮੰਨ ਕੇ ਚੱਲੀਏ ਤਾਂ ਜਿਹੜੀ ਅਗਰ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰਸ ਲਈ ਹੁੰਦੀ ਹੈ, ਸੇਮ ਇਹਨਾਂ ਲਈ ਹੁੰਦੀ ਹੈ, ਠੀਕ ਹੈ, ਮਤਲਬ ਕਿ ਉਹੀ ਚੀਜ਼ਾਂ ਆ ਗਈਆਂ ਤੇ ਭਾਰਤ ਦਾ ਨਾਗਰਿਕ ਹੋਵੇ, ਠੀਕ ਹੈ। ਤਾਂ ਇਹ ਸਾਰੀਆਂ ਕੁਆਲੀਫਿਕੇਸ਼ਨ ਜਿਹੜੀਆਂ ਹੁੰਦੀਆਂ ਨੇ ਇਹ ਰਾਸ਼ਟਰਪਤੀ ਦੇ ਅਹੁਦੇ ਲਈ ਜ਼ਰੂਰੀ ਹੁੰਦੀਆਂ ਨੇ। ਨੈਕਸਟ ਆਪਣੇ ਕੋਲ ਆ ਗਿਆ ਜੀ ਆਰਟੀਕਲ ਨੰਬਰ 59, ਠੀਕ ਹੈ। ਤਾਂ 59 ਦੇ ਵਿੱਚ ਆਪਣੇ ਕੋਲ ਕੀ ਨੇ? ਰਾਸ਼ਟਰਪਤੀ ਦੇ ਅਹੁਦੇ ਲਈ ਸ਼ਰਤਾਂ। ਤਾਂ ਰਾਸ਼ਟਰਪਤੀ ਦੇ ਅਹੁਦੇ ਲਈ ਸ਼ਰਤਾਂ ਕੀ ਹੁੰਦੀਆਂ ਨੇ? ਅਗਰ ਰਾਸ਼ਟਰਪਤੀ ਦੇ ਅਹੁਦੇ ਲਈ ਅਗਰ ਕਿਸੇ ਨੇ ਬੈਠਣਾ ਹੈ ਤਾਂ ਉਸ ਦੇ ਲਈ ਸ਼ਰਤਾਂ ਕੀ ਹੋਣਗੀਆਂ ਕਿ ਪ੍ਰੈਜ਼ੀਡੈਂਟ ਦੇ ਅਹੁਦੇ ਤੇ ਰਹਿੰਦੇ ਹੋਏ ਕਿਸੇ ਵੀ ਹੋਰ ਅਹੁਦੇ ਤੇ ਕੰਮ ਨਹੀਂ ਕੀਤਾ ਜਾ ਸਕਦਾ, ਠੀਕ ਹੈ। ਮਤਲਬ ਰਾਸ਼ਟਰਪਤੀ ਦੇ ਅਹੁਦੇ ਲਈ ਜਿਹੜਾ ਹੈ ਐਲੀਜੀਬਲ ਹੋਣ ਲਈ ਲੋਕ ਸਭਾ ਦਾ ਮੈਂਬਰ ਹੋਣਾ ਜ਼ਰੂਰੀ ਹੈ, ਪਰ ਰਾਸ਼ਟਰਪਤੀ ਬਣ ਜਾਣ ਤੇ ਉਹ ਲੋਕ ਸਭਾ ਦਾ ਮੈਂਬਰ ਨਹੀਂ ਰਹੇਗਾ, ਠੀਕ ਹੈ। ਸਿੱਧਾ ਸਿੱਧਾ ਮੁੱਦਾ ਇਹ ਹੈ ਕਿ ਅਗਰ ਕੋਈ ਰਾਸ਼ਟਰਪਤੀ ਬਣਦਾ ਹੈ ਤਾਂ ਉਹ ਕਿਸੇ ਵੀ ਹੋਰ ਅਹੁਦੇ ਤੇ ਕੰਮ ਨਹੀਂ ਕਰ ਸਕਦਾ, ਉਹ ਸਿਰਫ ਸਿਰਫ ਰਾਸ਼ਟਰਪਤੀ ਹੀ ਰਹੇਗਾ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 60। ਤਾਂ ਆਰਟੀਕਲ ਨੰਬਰ 60 ਦੇ ਵਿੱਚ ਕੀ ਹੈ ਜੀ? ਓਥ ਆਫ ਪ੍ਰੈਜ਼ੀਡੈਂਟ, ਯਾਨੀ ਕਿ ਰਾਸ਼ਟਰਪਤੀ ਨੂੰ ਜਿਹੜੀ ਓਥ ਹੁੰਦੀ ਹੈ, ਯਾਨੀ ਕਿ ਸਹੁੰ ਹੁੰਦੀ ਹੈ ਜਿਹੜੀ, ਉਹ ਕਿਹਦੇ ਦੁਆਰਾ ਦਵਾਈ ਜਾਂਦੀ ਹੈ? ਤਾਂ ਉਹ ਦਵਾਈ ਜਾਂਦੀ ਹੈ ਜੀ CJI ਦੁਆਰਾ। CJI ਕੌਣ ਹੁੰਦਾ ਹੈ? ਚੀਫ ਜਸਟਿਸ ਆਫ ਇੰਡੀਆ, ਯਾਨੀ ਕਿ ਭਾਰਤ ਦੇ ਆਪਣੇ ਕੋਲੇ ਸੁਪਰੀਮ ਕੋਰਟ ਦਾ ਜਿਹੜਾ ਹੁੰਦਾ ਹੈ ਮੁੱਖ ਜੱਜ ਹੁੰਦਾ ਹੈ, ਉਸ ਨੂੰ ਆਪਾਂ ਕਹਿੰਦੇ ਹਾਂ CJI, Chief Justice of India. ਤਾਂ CJI, ਤਾਂ ਇਸ ਨੂੰ ਜਿਹੜਾ ਪ੍ਰੈਜ਼ੀਡੈਂਟ ਨੂੰ ਸਹੁੰ ਕੌਣ ਚੁਕਾਉਂਦਾ ਹੈ? CJI ਚੁਕਾਉਂਦਾ ਹੈ। ਔਰ ਅਗਰ ਕੋਈ ਨਵਾਂ CJI ਬਣਦਾ ਹੈ ਤਾਂ ਉਸ ਨੂੰ ਜਿਹੜਾ ਹੁੰਦਾ ਹੈ ਕੌਣ ਸਹੁੰ ਚੁਕਾਉਂਦਾ ਹੈ? ਤਾਂ ਉਸ ਨੂੰ ਪ੍ਰੈਜ਼ੀਡੈਂਟ ਚੁਕਾਉਂਦਾ ਹੈ। ਯਾਨੀ ਕਿ ਇਹ ਦੋਨੋਂ ਇੱਕ ਦੂਜੇ ਦੇ ਓਪੋਜ਼ਿਟ ਹੁੰਦੇ ਨੇ। ਜਦੋਂ ਇਹ ਨਵੀਂ ਪੋਸਟ ਤੇ ਬਣਦਾ ਹੈ ਤਾਂ ਪ੍ਰੈਜ਼ੀਡੈਂਟ ਦੁਆਰਾ ਸਹੁੰ ਚੁਕਾਈ ਜਾਂਦੀ ਹੈ, ਔਰ ਜਦੋਂ ਨਵਾਂ ਪ੍ਰੈਜ਼ੀਡੈਂਟ ਬਣਦਾ ਹੈ ਤਾਂ CJI ਦੁਆਰਾ ਸਹੁੰ ਚੁਕਾਈ ਜਾਂਦੀ ਹੈ, ਠੀਕ ਹੈ। ਨੈਕਸਟ ਆਰਟੀਕਲ ਦੀ ਅਗਰ ਗੱਲ ਕਰੀਏ ਤਾਂ ਨੈਕਸਟ ਆਪਣੇ ਕੋਲੇ ਆ ਜਾਏਗਾ ਜੀ ਆਰਟੀਕਲ ਨੰਬਰ 61। ਤਾਂ ਆਰਟੀਕਲ ਨੰਬਰ 61 ਦੇ ਵਿੱਚ ਹੈ ਆਪਣੇ ਕੋਲ ਇੰਪੀਚਮੈਂਟ ਆਫ ਪ੍ਰੈਜ਼ੀਡੈਂਟ, ਯਾਨੀ ਕਿ ਪ੍ਰੈਜ਼ੀਡੈਂਟ ਦੀ ਇੰਪੀਚਮੈਂਟ, ਯਾਨੀ ਕਿ ਮਹਾਂਦੋਸ਼ ਦੀ ਪ੍ਰਕਿਰਿਆ। ਅਗਰ ਕਿਸੇ ਵੀ ਤਰੀਕੇ ਨਾਲ ਕੋਈ ਵੀ ਮੈਂਬਰਸ ਦੁਆਰਾ ਅਗਰ ਕੀ ਹੁੰਦਾ ਹੈ, ਇਹ ਕਿਹਾ ਜਾਂਦਾ ਹੈ ਕਿ ਪ੍ਰੈਜ਼ੀਡੈਂਟ ਜੋ ਹੈ ਚੰਗੇ ਤਰੀਕੇ ਨਾਲ ਕੰਮ ਨਹੀਂ ਕਰ ਰਹੇ ਹੈ, ਇਸ ਤਰੀਕੇ ਨਾਲ ਕੁਝ ਵੀ ਉਹਦੇ ਤੇ ਦੋਸ਼ ਲੱਗਦੇ ਨੇ, ਤਾਂ ਉਸ ਟਾਈਮ ਤੇ ਕੀ ਹੁੰਦਾ ਹੈ, ਇੰਪੀਚਮੈਂਟ ਦੇ ਦੌਰਾਨ ਜਿਹੜਾ ਹੁੰਦਾ ਪ੍ਰੈਜ਼ੀਡੈਂਟ ਨੂੰ ਉਸਦੇ ਅਹੁਦੇ ਤੋਂ ਉਤਾਰਿਆ ਵੀ ਜਾ ਸਕਦਾ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 62। ਤਾਂ ਉਹਦੇ ਵਿੱਚ ਆਪਣੇ ਕੋਲ ਪ੍ਰੈਜ਼ੀਡੈਂਸ਼ੀਅਲ ਵੈਕੈਂਸੀ, ਕਿ ਅਗਰ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਅਗਰ ਪ੍ਰੈਜ਼ੀਡੈਂਟ ਜਿਹੜੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ, ਅਗਰ ਪ੍ਰੈਜ਼ੀਡੈਂਟ ਨੂੰ ਅਹੁਦੇ ਤੋਂ ਹਟਾਤਾ ਜਾਂ ਫਿਰ ਪ੍ਰੈਜ਼ੀਡੈਂਟ ਦੀ ਕਿਸੇ ਤਰੀਕੇ ਦੇ ਨਾਲ ਕੁਝ ਵੀ ਦੁਰਘਟਨਾ ਦੇ ਤਹਿਤ ਜਾਂ ਮੌਤ ਹੋ ਜਾਂਦੀ ਹੈ, ਠੀਕ ਹੈ, ਕਾਰਜਕਾਲ ਦੇ ਦੌਰਾਨ, ਜਾਂ ਫਿਰ ਕੋਈ ਹੋਰ ਸਮੱਸਿਆ ਜਿਹੜੀ ਹੈ ਬੈਠ ਜਾਂਦੀ ਹੈ, ਤਾਂ ਉਸਦੇ ਸਮੇਂ 'ਤੇ ਜਿਹੜਾ ਹੁੰਦਾ ਪ੍ਰੈਜ਼ੀਡੈਂਟ ਆਪਣੇ ਅਹੁਦੇ ਤੇ ਨਹੀਂ ਰਹਿੰਦਾ, ਠੀਕ ਹੈ। ਤਾਂ ਉਸਦੇ ਟਾਈਮ ਕੀ ਹੁੰਦਾ ਹੈ, ਉਸ ਵੈਕੈਂਸੀ ਦਾ ਮਤਲਬ ਇਹ ਹੈ ਕਿ ਉਸ ਪੋਸਟ ਦੇ ਉੱਪਰ, ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਪਰ ਕਿਸੇ ਨਾ ਕਿਸੇ ਨੂੰ ਉਸ ਟਾਈਮ ਤੇ ਬਿਠਾਇਆ ਜਾਂਦਾ ਹੈ ਤੇ ਉਸ ਨੂੰ ਬਿਠਾਉਣ ਤੋਂ ਬਾਅਦ 6 ਮਹੀਨਿਆਂ ਦੇ ਅੰਦਰ ਅੰਦਰ ਨਵੇਂ ਇਲੈਕਸ਼ਨ ਜਿਹੜੇ ਹੁੰਦੇ ਨੇ ਉਹਨਾਂ ਮੈਂਬਰਸ ਦੁਆਰਾ ਕਰਾ ਕੇ ਇੱਕ ਨਵਾਂ ਪ੍ਰੈਜ਼ੀਡੈਂਟ ਜਿਹੜਾ ਹੁੰਦਾ ਹੈ ਉਸ ਨੂੰ ਚੁਣਿਆ ਜਾਂਦਾ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ, ਸੌਰੀ ਇੱਥੇ ਲਿਖਿਆ ਨਹੀਂ, ਆਰਟੀਕਲ ਨੰਬਰ ਹੈ ਆਪਣੇ ਕੋਲ ਇੱਥੇ 63, ਠੀਕ ਹੈ, 63। ਤਾਂ 63 ਨੰਬਰ ਆਰਟੀਕਲ ਹੈ ਜਿਸ ਦੇ ਵਿੱਚ ਆਪਣੇ ਕੋਲ ਹੈ ਵਾਈਸ ਪ੍ਰੈਜ਼ੀਡੈਂਟ, ਯਾਨੀ ਕਿ ਜਿਵੇਂ ਆਪਾਂ ਉੱਥੇ ਪੜ੍ਹਿਆ ਸੀ 52 ਨੰਬਰ ਆਰਟੀਕਲ ਦੇ ਵਿੱਚ ਕਿ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ, ਉਸੇ ਤਰੀਕੇ ਨਾਲ ਆਰਟੀਕਲ ਨੰਬਰ 63 ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਭਾਰਤ ਦਾ ਇੱਕ ਵਾਈਸ ਪ੍ਰੈਜ਼ੀਡੈਂਟ ਯਾਨੀ ਕਿ ਉਪ ਰਾਸ਼ਟਰਪਤੀ ਵੀ ਹੋਵੇਗਾ।
ਠੀਕ ਹੈ। ਤਾਂ ਜਿਹੜਾ ਇਹ ਉਪ ਰਾਸ਼ਟਰਪਤੀ ਹੁੰਦਾ ਹੈ, ਇਹ 64 ਨੰਬਰ ਆਰਟੀਕਲ ਦੇ ਵਿੱਚ ਇੱਕ ਐਕਸ ਆਫੀਸ਼ੀਓ ਚੇਅਰਮੈਨ ਵੀ ਹੁੰਦਾ ਹੈ, ਯਾਨੀ ਕਿ ਜਿਹੜਾ ਬੰਦਾ ਰਾਜ ਸਭਾ ਦਾ ਚੇਅਰਮੈਨ ਹੁੰਦਾ ਹੈ, ਉਹੀ ਕੀ ਹੁੰਦਾ ਹੈ? ਉਪ ਰਾਸ਼ਟਰਪਤੀ ਹੁੰਦਾ ਹੈ। ਇਹ ਉਪ ਰਾਸ਼ਟਰਪਤੀ ਜਿਹੜਾ ਹੁੰਦਾ ਹੈ, ਦੋ ਅਹੁਦਿਆਂ ਤੇ ਰਹਿੰਦਾ ਹੈ। ਇੱਕ ਤਾਂ ਇਹ ਉਪ ਰਾਸ਼ਟਰਪਤੀ ਹੁੰਦਾ ਹੈ, ਦੂਸਰਾ ਇਹ ਰਾਜ ਸਭਾ ਦਾ ਚੇਅਰਮੈਨ ਵੀ ਹੁੰਦਾ ਹੈ। ਨੈਕਸਟ ਆਪਣੇ ਕੋਲ ਹੈ ਆਰਟੀਕਲ ਨੰਬਰ 65। ਤਾਂ ਆਰਟੀਕਲ ਨੰਬਰ 65 ਦੇ ਵਿੱਚ ਕੀ ਹੈ? Vice President as a President। Vice President as a President ਮਤਲਬ ਕੀ ਹੁੰਦਾ ਹੈ ਕਿ ਉਪ ਰਾਸ਼ਟਰਪਤੀ ਨੂੰ ਰਾਸ਼ਟਰਪਤੀ ਦੀਆਂ ਸਾਰੀਆਂ ਸ਼ਕਤੀਆਂ ਜਿਹੜੀਆਂ ਹੁੰਦੀਆਂ ਹਨ, ਉਹ ਮਿਲਦੀਆਂ ਹਨ ਅਤੇ ਵੇਤਨ ਵੀ ਰਾਸ਼ਟਰਪਤੀ ਦੇ ਅਹੁਦੇ ਦਾ ਹੀ ਮਿਲਦਾ ਹੈ। ਤਾਂ ਉਪ ਰਾਸ਼ਟਰਪਤੀ ਨੂੰ ਚੇਅਰਮੈਨ ਦੇ ਅਹੁਦੇ ਤੇ ਰਹਿੰਦੇ ਹੋਏ ਵੀ, ਕਿਉਂਕਿ ਚੇਅਰਮੈਨ ਜਿਹੜੀ ਹੁੰਦੀ ਹੈ, ਰਾਜ ਸਭਾ ਦਾ ਚੇਅਰਮੈਨ ਹੁੰਦਾ ਹੈ, ਉਸਦੀ ਕੋਈ ਵੀ ਜਿਹੜੀ ਹੁੰਦੀ ਹੈ ਸੈਲਰੀ ਨਹੀਂ ਹੁੰਦੀ, ਉਸਦੀ ਕੋਈ ਵੀ ਪੇ ਨਹੀਂ ਹੁੰਦੀ। ਤਾਂ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੁੰਦਾ ਹੈ, ਇਸ ਨੂੰ ਜਿਹੜਾ ਹੁੰਦਾ ਹੈ, ਜਿਹੜਾ ਕਿ ਆਪਣੇ ਕੋਲ ਚੇਅਰਮੈਨ ਹੁੰਦਾ ਹੈ, ਇਸ ਨੂੰ ਜਿਹੜੀ ਕਿਹੜੇ ਅਹੁਦੇ ਦੀ ਤਨਖਾਹ ਮਿਲਦੀ ਹੈ? ਤਾਂ ਉਹ ਵਾਈਸ ਪ੍ਰੈਜ਼ੀਡੈਂਟ ਯਾਨੀ ਕਿ ਉਪ ਰਾਸ਼ਟਰਪਤੀ ਦੇ ਅਹੁਦੇ ਦੀ ਤਨਖਾਹ ਮਿਲਦੀ ਹੈ। ਤਾਂ ਕਿਹਦੇ ਇਕੁਅਲ ਮਿਲਦੀ ਹੈ? ਪ੍ਰੈਜ਼ੀਡੈਂਟ ਦੇ ਇਕੁਅਲ ਹੀ ਮਿਲਦੀ ਹੈ ਔਰ ਸਾਰੀਆਂ ਸ਼ਕਤੀਆਂ ਜਿਹੜੀਆਂ ਹੁੰਦੀਆਂ ਹਨ, ਜਿਹੜੀਆਂ ਪ੍ਰੈਜ਼ੀਡੈਂਟ ਕੋਲ ਹੁੰਦੀਆਂ ਹਨ, ਉਹੀ ਵਾਈਸ ਪ੍ਰੈਜ਼ੀਡੈਂਟ ਕੋਲ ਵੀ ਹੁੰਦੀਆਂ ਹਨ। ਨੈਕਸਟ ਆਰਟੀਕਲ ਦੀ ਅਗਰ ਆਪਾਂ ਗੱਲ ਕਰੀਏ ਤਾਂ ਉਹ ਹੈ ਆਪਣੇ ਕੋਲ ਆਰਟੀਕਲ ਨੰਬਰ 66। ਤਾਂ ਆਰਟੀਕਲ ਨੰਬਰ 66 ਦੇ ਵਿੱਚ ਕੀ ਹੈ? ਵਾਈਸ ਪ੍ਰੈਜ਼ੀਡੈਂਟ ਇਲੈਕਸ਼ਨ। ਤਾਂ ਆਪਾਂ ਪੜ੍ਹੇ ਸੀ ਪ੍ਰੈਜ਼ੀਡੈਂਟ ਦੇ ਇਲੈਕਸ਼ਨ, ਤਾਂ ਹੁਣ ਹੈ ਵਾਈਸ ਪ੍ਰੈਜ਼ੀਡੈਂਟ ਇਲੈਕਸ਼ਨ। ਤਾਂ ਉਪ ਰਾਸ਼ਟਰਪਤੀ ਦੇ ਜਿਹੜੇ ਇਲੈਕਸ਼ਨ ਹੁੰਦੇ ਨੇ, ਠੀਕ ਹੈ, ਉਹ ਆਪਣੇ ਕੋਲ ਕਿਹਦੇ ਵਿੱਚ ਨੇ? ਆਰਟੀਕਲ ਨੰਬਰ 66 ਦੇ ਵਿੱਚ। ਉਸ ਤੋਂ ਬਾਅਦ ਹੈ ਆਪਣੇ ਕੋਲ ਆਰਟੀਕਲ ਨੰਬਰ 67, ਜਿਸ ਦੇ ਵਿੱਚ ਹੈ ਵਾਈਸ ਪ੍ਰੈਜ਼ੀਡੈਂਟ ਟੈਨਿਓਰ। ਤਾਂ ਵਾਈਸ ਪ੍ਰੈਜ਼ੀਡੈਂਟ ਯਾਨੀ ਕਿ ਉਪ ਰਾਸ਼ਟਰਪਤੀ ਦਾ ਟੈਨਿਓਰ ਵੀ ਕਿੰਨੇ ਸਮੇਂ ਦਾ ਹੋਏਗਾ? 5 ਸਾਲ ਤੱਕ ਇਹ ਵੀ ਸੇਵਾ ਕਰੇਗਾ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 68। ਇਸ ਦੇ ਵਿੱਚ ਹੈ ਆਪਣੇ ਕੋਲ ਵਾਈਸ ਪ੍ਰੈਜ਼ੀਡੈਂਟ ਵੈਕੈਂਸੀ। ਜਿਵੇਂ ਉੱਥੇ ਆਪਾਂ ਗੱਲ ਕੀਤੀ ਕਿ ਅਗਰ ਪ੍ਰੈਜ਼ੀਡੈਂਟ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦਾ ਹੈ ਜਾਂ ਉਸ ਨੂੰ ਹਟਾ ਦਿੱਤਾ ਜਾਂਦਾ ਹੈ ਜਾਂ ਕਿਸੇ ਤਰੀਕੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਦੀ ਵੈਕੈਂਸੀ ਜਿਹੜੀ ਹੁੰਦੀ ਹੈ, ਉਸ ਨੂੰ ਫਿਲ ਕਰਕੇ, ਠੀਕ ਹੈ, 6 ਮਹੀਨੇ ਦੇ ਅੰਦਰ ਅੰਦਰ ਜਿਹੜੀ ਉਸ ਨੂੰ ਪੋਸਟ ਨੂੰ ਭਰਨਾ ਹੁੰਦਾ, ਉੱਥੇ ਕੋਈ ਨਵਾਂ ਰਾਸ਼ਟਰਪਤੀ ਬਿਠਾਉਣਾ ਹੁੰਦਾ ਹੈ। ਤਾਂ ਉਸੇ ਤਰੀਕੇ ਨਾਲ ਆਪਣੇ ਕੋਲ ਹੈ ਵਾਈਸ ਪ੍ਰੈਜ਼ੀਡੈਂਟ ਵੈਕੈਂਸੀ। ਤਾਂ ਇਸ ਦੇ ਵਿੱਚ ਕੀ ਹੋਊਗਾ? ਜੇਕਰ ਉਪ ਰਾਸ਼ਟਰਪਤੀ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ ਜਾਂ ਫਿਰ ਖੁਦ ਅਸਤੀਫਾ ਦੇ ਜਾਂਦਾ ਹੈ ਜਾਂ ਉਸ ਦੀ ਜਗ੍ਹਾ ਤੇ ਜਿਹੜਾ ਹੈ ਤਾਂ ਉਸ ਦੀ ਜਗ੍ਹਾ ਤੇ ਜਿਹੜਾ ਹੁੰਦਾ ਹੈ, ਜਲਦੀ ਤੋਂ ਜਲਦੀ ਨਵੇਂ ਰਾਸ਼ਟਰਪਤੀ ਦੀ ਨਿਯੁਕਤੀ ਕੀਤੀ ਜਾਣੀ ਚਾਹੀਦੀ ਹੈ। ਬਟ ਆਪਣੇ ਕੋਲ ਕੀ ਸੀ ਇੱਥੇ ਉਲਟ ਸੀਗਾ ਕਿ ਅਗਰ ਪ੍ਰੈਜ਼ੀਡੈਂਟ ਆਪਣੇ ਅਹੁਦੇ ਤੋਂ ਹਟ ਜਾਂਦਾ ਤਾਂ ਉਹਨੂੰ 6 ਮਹੀਨਿਆਂ ਦੇ ਅੰਦਰ ਅੰਦਰ ਆਪਾਂ ਭਰਨਾ ਹੁੰਦਾ ਹੈ, ਯਾਨੀ ਕਿ ਨਵਾਂ ਰਾਸ਼ਟਰਪਤੀ ਉੱਥੇ ਆਪਾਂ ਲਗਾਉਣਾ ਹੁੰਦਾ ਹੈ। ਉਸਦੇ ਟਾਈਮ ਤੇ ਕੋਈ ਵੀ ਜਿਹੜਾ ਹੁੰਦਾ ਜਾਂ ਤਾਂ ਉਪ ਰਾਸ਼ਟਰਪਤੀ ਜਾਂ ਫਿਰ ਚੀਫ ਜਸਟਿਸ ਜਿਹੜਾ ਹੁੰਦਾ ਹੈ, ਉਸ ਅਹੁਦੇ ਨੂੰ ਸੰਭਾਲਦਾ ਹੈ। ਤਾਂ 6 ਮਹੀਨਿਆਂ ਦੇ ਅੰਦਰ ਅੰਦਰ ਇੱਕ ਨਵਾਂ ਰਾਸ਼ਟਰਪਤੀ ਚੁਣਨਾ ਹੁੰਦਾ ਹੈ। ਬਟ ਵਾਈਸ ਪ੍ਰੈਜ਼ੀਡੈਂਟ ਵਿੱਚ ਇੱਦਾਂ ਨਹੀਂ ਹੁੰਦਾ। ਅਗਰ ਵਾਈਸ ਪ੍ਰੈਜ਼ੀਡੈਂਟ ਅਸਤੀਫਾ ਦੇ ਜਾਂਦਾ ਹੈ ਜਾਂ ਫਿਰ ਉਸਨੂੰ ਹਟਾ ਦਿੱਤਾ ਜਾਂਦਾ ਹੈ, ਤਾਂ ਇਸ ਪੋਸਟ ਨੂੰ ਜਲਦੀ ਤੋਂ ਜਲਦੀ ਭਰਿਆ ਜਾਣਾ ਚਾਹੀਦਾ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 69। ਤਾਂ ਆਰਟੀਕਲ ਨੰਬਰ 69 ਦੇ ਵਿੱਚ ਕੀ ਹੈ ਜੀ? ਓਥ ਆਫ ਵਾਈਸ ਪ੍ਰੈਜ਼ੀਡੈਂਟ, ਯਾਨੀ ਕਿ ਵਾਈਸ ਪ੍ਰੈਜ਼ੀਡੈਂਟ ਨੂੰ, ਉਪ ਰਾਸ਼ਟਰਪਤੀ ਨੂੰ ਸਹੁੰ ਚੁਕਾਉਣ ਦਾ ਮੁੱਦਾ ਜਿਹੜਾ ਹੈ ਕਿਸ ਦੇ ਕਿਹੜੇ ਆਰਟੀਕਲ ਦੇ ਵਿੱਚ ਹੈ? ਆਰਟੀਕਲ ਨੰਬਰ 69 ਦੇ ਵਿੱਚ ਹੈ। ਫਿਰ ਆਪਣੇ ਕੋਲ ਆਉਂਦਾ ਹੈ ਆਰਟੀਕਲ ਨੰਬਰ 71। ਤਾਂ ਆਰਟੀਕਲ ਨੰਬਰ 71 ਦੇ ਵਿੱਚ ਕੀ ਹੈ? ਪ੍ਰੈਜ਼ੀਡੈਂਟ ਐਂਡ ਵਾਈਸ ਪ੍ਰੈਜ਼ੀਡੈਂਟ, ਯਾਨੀ ਕਿ ਰਾਸ਼ਟਰਪਤੀ ਐਂਡ ਉਪ ਰਾਸ਼ਟਰਪਤੀ ਇਲੈਕਸ਼ਨ ਡਿਸਪਿਊਟ। ਤਾਂ ਅਗਰ ਰਾਸ਼ਟਰਪਤੀ ਜਾਂ ਫਿਰ ਉਪ ਰਾਸ਼ਟਰਪਤੀ ਦੇ ਇਲੈਕਸ਼ਨਸ ਦੇ ਵਿੱਚ ਕੋਈ ਵੀ ਡਿਸਪਿਊਟ ਹੁੰਦਾ ਹੈ, ਕੋਈ ਵੀ ਝਗੜਾ ਹੁੰਦਾ ਹੈ, ਕਿਸੇ ਵੀ ਤਰੀਕੇ ਦੀ ਕੋਈ ਨਾਨ ਵਾਇਲੈਂਸ ਜਿਹੜੀ ਹੁੰਦੀ ਹੈ, ਠੀਕ ਹੈ, ਤਾਂ ਵਾਇਲੈਂਸ ਹੁੰਦੀ ਹੈ, ਤਾਂ ਉਸ ਦੇ ਸਮੇਂ ਤੇ ਕੀ ਹੁੰਦਾ ਹੈ? ਜੇਕਰ ਤਾਂ ਉਸ ਦੇ ਸਮੇਂ ਤੇ ਕੀ ਹੁੰਦਾ ਕਿ ਉਹ ਜਿਹੜਾ ਵੀ ਕੋਰਟ ਕੇਸ ਬਣਦਾ ਹੈ, ਉਸ ਟਾਈਮ ਤੇ ਉਹਨੂੰ ਕੌਣ ਸੰਭਾਲਦੀ ਹੈ? ਉਸਨੂੰ ਜਿਹੜਾ ਕੋਈ ਵੀ ਵਿਵਾਦ ਹੁੰਦਾ ਹੈ, ਉਸ ਟਾਈਮ ਤੇ ਉਹਨਾਂ ਨੂੰ ਕੌਣ ਸੰਭਾਲਦੀ ਹੈ? ਤਾਂ ਉਸਨੂੰ ਸੁਪਰੀਮ ਕੋਰਟ ਦੁਆਰਾ ਹੀ ਦੇਖਿਆ ਜਾਂਦਾ ਹੈ। ਹੋਰ ਕੋਈ ਵੀ ਉਸ ਦੇ ਵਿੱਚ ਆਪਣੇ ਕੋਈ ਵੀ ਰਾਏ ਜਾਂ ਕੋਈ ਵੀ ਮਸ਼ਵਰਾ ਜਾਂ ਕੋਈ ਵੀ ਆਪਣੀ ਸਲਾਹ ਉਹ ਨਹੀਂ ਦੇ ਸਕਦਾ।
ਠੀਕ ਹੈ, ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 72। ਤਾਂ ਇਸ ਦੇ ਵਿੱਚ ਕੀ ਆਉਂਦਾ ਜੀ ਆਪਣੇ ਕੋਲੇ? ਆਰਟੀਕਲ ਨੰਬਰ 72 ਦੇ ਵਿੱਚ ਕੀ ਹੈ ਕਿ ਪਰਡਨ, ਪਰਡਨ ਦਾ ਮਤਲਬ ਕੀ ਹੋ ਗਿਆ? ਮਾਫੀ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਰਿਪਰਾਈਵ, ਰਿਪਰਾਈਵ ਦਾ ਮਤਲਬ ਹੋ ਗਿਆ ਆਪਣੇ ਕੋਲ ਸਜ਼ਾ ਨੂੰ ਥੋੜੇ ਸਮੇਂ ਲਈ ਟਾਲ ਦੇਣਾ। ਫਿਰ ਆ ਗਿਆ ਰਿਸਪਾਈਟ, ਤਾਂ ਰਿਸਪਾਈਟ ਦਾ ਮਤਲਬ ਕੀ ਆ ਗਿਆ? ਸਜ਼ਾ ਤੇ ਰੋਕ ਲਾ ਦੇਣੀ। ਫਿਰ ਆਪਣੇ ਕੋਲ ਆ ਗਿਆ ਰੀਮਿਸ਼ਨ, ਰੀਮਿਸ਼ਨ ਦਾ ਮਤਲਬ ਕਿ ਸਜ਼ਾ ਨੂੰ ਘਟਾ ਦੇਣਾ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਕਮਿਊਟੇਸ਼ਨ, ਤਾਂ ਕਮਿਊਟੇਸ਼ਨ ਦਾ ਮਤਲਬ ਕੀ ਆ ਗਿਆ? ਸਜ਼ਾ ਦਾ ਤਰੀਕਾ ਹੀ ਬਦਲ ਦੇਣਾ। ਤਾਂ ਇਹ ਕੀ ਨੇ? ਇਹ ਸਾਰੀਆਂ ਸ਼ਕਤੀਆਂ ਨੇ, ਠੀਕ ਹੈ, ਕਿ ਮਾਫੀ ਦੇ ਦੇਣਾ, ਸਜ਼ਾ ਨੂੰ ਥੋੜੇ ਸਮੇਂ ਲਈ ਟਾਲ ਦੇਣਾ, ਸਜ਼ਾ ਨੂੰ ਰੋਕ ਦੇਣਾ, ਸਜ਼ਾ ਨੂੰ ਘਟਾ ਦੇਣਾ ਜਾਂ ਫਿਰ ਸਜ਼ਾ ਦਾ ਤਰੀਕਾ ਬਦਲ ਦੇਣਾ। ਤਾਂ ਇਹ ਸਾਰੀਆਂ ਸ਼ਕਤੀਆਂ ਨੇ, ਇਹ ਕਿਹਦੇ ਕੋਲ ਨੇ? ਇਹ ਰਾਸ਼ਟਰਪਤੀ ਕੋਲ ਨੇ, ਠੀਕ ਹੈ। ਇਹ ਰਾਸ਼ਟਰਪਤੀ ਕਰ ਸਕਦਾ ਹੈ, ਯਾਨੀ ਕਿ ਕਿਸੇ ਦੀ ਸਜ਼ਾ ਮਾਫ ਵੀ ਕਰ ਸਕਦਾ ਹੈ, ਕਿਸੇ ਦੀ ਸਜ਼ਾ ਟਾਲ ਵੀ ਸਕਦਾ ਹੈ, ਕਿਸੇ ਦੀ ਸਜ਼ਾ ਰੋਕ ਵੀ ਸਕਦਾ ਹੈ, ਠੀਕ ਹੈ, ਕਿਸੇ ਦੀ ਸਜ਼ਾ ਘਟਾ ਵੀ ਸਕਦਾ ਹੈ ਜਾਂ ਉਸਦੀ ਸਜ਼ਾ ਦਾ ਤਰੀਕਾ ਵੀ ਬਦਲ ਸਕਦਾ ਹੈ। ਯਾਨੀ ਕਿ ਕਿਸੇ ਨੂੰ ਅਗਰ ਫਾਂਸੀ ਦੀ ਸਜ਼ਾ ਦੇ ਰੱਖੀ ਹੈ ਤਾਂ ਉਸਦੇ ਵਿਵਹਾਰ ਨੂੰ ਦੇਖਦੇ ਹੋਏ, ਠੀਕ ਹੈ, ਤਾਂ ਉਸਨੂੰ ਕੀ ਹੁੰਦਾ ਹੈ, ਉਮਰ ਕੈਦ ਵੀ ਕੀਤੀ ਜਾ ਸਕਦੀ ਹੈ ਜਾਂ ਫਿਰ ਉਸਦੀ ਸਜ਼ਾ ਘਟਾ ਕੇ ਉਸਨੂੰ ਜਲਦੀ ਤੋਂ ਜਲਦੀ ਰਿਹਾ ਵੀ ਕੀਤਾ ਜਾ ਸਕਦਾ ਹੈ। ਇਹ ਸਭ ਕਿਸ ਦੇ ਉੱਪਰ ਨਿਰਭਰ ਹੈ? ਰਾਸ਼ਟਰਪਤੀ ਦੇ ਉੱਪਰ ਨਿਰਭਰ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 73। ਤਾਂ ਆਰਟੀਕਲ ਨੰਬਰ 73 ਜੋ ਹੈ, ਇਸ ਦੇ ਵਿੱਚ ਆਪਣੇ ਕੋਲ ਲਿਖਿਆ ਹੋਇਆ ਹੈ ਕਿ ਕਾਰਜਪਾਲਿਕਾ ਦੀਆਂ ਸ਼ਕਤੀਆਂ ਦਾ ਵਿਸਤਾਰ। ਆਰਟੀਕਲ ਨੰਬਰ 1 ਦੇ ਤਹਿਤ ਭਾਰਤ ਜਿੱਥੇ ਤੱਕ ਫੈਲਿਆ ਹੋਇਆ ਹੈ, ਕਾਰਜਪਾਲਿਕਾ ਦੀ ਸ਼ਕਤੀ ਵੀ ਉੱਥੇ ਤੱਕ ਫੈਲੀਆਂ ਹਨ। ਕਾਰਜਪਾਲਿਕਾ ਦੀਆਂ ਸ਼ਕਤੀਆਂ ਵੀ ਜਿਹੜੀਆਂ ਨੇ ਉੱਥੇ ਤੱਕ ਫੈਲੀਆਂ ਹੋਈਆਂ ਨੇ, ਠੀਕ ਹੈ। ਤਾਂ ਆਰਟੀਕਲ ਨੰਬਰ 73 ਕੀ ਕਹਿੰਦਾ ਹੈ ਕਿ ਆਰਟੀਕਲ ਨੰਬਰ 1 ਦੇ ਤਹਿਤ ਭਾਰਤ ਜਿੱਥੋਂ ਤੱਕ ਫੈਲਿਆ ਹੋਇਆ ਹੈ, ਯਾਨੀ ਕਿ ਆਪਾਂ ਆਰਟੀਕਲ ਨੰਬਰ 1 ਦੇ ਵਿੱਚ ਕੀ ਪੜ੍ਹਦੇ ਹਾਂ ਕਿ ਯੂਨੀਅਨ ਆਫ ਸਟੇਟ, ਠੀਕ ਹੈ। ਭਾਰਤ ਕੀ ਹੈ? ਭਾਰਤ ਇੱਕ ਯੂਨੀਅਨ ਆਫ ਸਟੇਟ ਹੈ, ਯਾਨੀ ਕਿ ਭਾਰਤ ਸਟੇਟਸ ਦੀ ਬਣੀ ਹੋਈ ਇੱਕ ਯੂਨੀਅਨ ਹੈ। ਤਾਂ ਭਾਰਤ ਦੀਆਂ ਸਟੇਟ ਜਿੱਥੋਂ ਤੱਕ ਵੀ ਫੈਲੀਆਂ ਹੋਈਆਂ ਨੇ, ਠੀਕ ਹੈ, ਉਸੇ ਤਰੀਕੇ ਦੇ ਨਾਲ ਕਾਰਜਪਾਲਿਕਾ ਜਿਹੜੀ ਹੈ ਉਹ ਵੀ ਆਪਣੀ ਓਨੇ ਹਿੱਸੇ ਦੇ ਵਿੱਚ ਹੀ ਫੈਲੀ ਹੋਈ ਹੈ, ਉਸ ਦੀਆਂ ਸ਼ਕਤੀਆਂ ਵੀ ਜਿਹੜੀਆਂ ਨੇ ਓਨੇ ਹਿੱਸੇ ਦੇ ਵਿੱਚ ਹੀ ਫੈਲੀਆਂ ਹੋਈਆਂ ਨੇ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 74। ਤਾਂ ਇਸ ਦੇ ਵਿੱਚ ਆਪਣੇ ਕੋਲ ਕਾਉਂਸਲ ਆਫ ਮਿਨਿਸਟਰ। ਤਾਂ ਕਾਉਂਸਲ ਆਫ ਮਿਨਿਸਟਰ ਯਾਨੀ ਕਿ ਮੰਤਰੀ ਪਰਿਸ਼ਦ, ਮੰਤਰੀ ਪਰਿਸ਼ਦ। ਤਾਂ ਇਹ ਆਪਣੇ ਲਈ ਕਾਫੀ ਇੰਪੋਰਟੈਂਟ ਬਣ ਜਾਂਦਾ ਆਰਟੀਕਲ, ਆਰਟੀਕਲ ਨੰਬਰ 74, ਯਾਨੀ ਕਿ ਭਾਰਤ ਦਾ ਇੱਕ ਮੰਤਰੀ ਪਰਿਸ਼ਦ ਹੋਵੇਗਾ। ਜਿਵੇਂ ਕਿ ਆਪਾਂ ਪੜ੍ਹਿਆ ਕਿ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ, ਉਪ ਰਾਸ਼ਟਰਪਤੀ ਹੋਵੇਗਾ, ਤਾਂ 74 ਨੰਬਰ ਆਰਟੀਕਲ ਦੇ ਵਿੱਚ ਆਪਣੇ ਕੋਲ ਲਿਖਿਆ ਹੋਇਆ ਹੈ ਕਿ ਭਾਰਤ ਦਾ ਇੱਕ ਕਾਉਂਸਲ ਆਫ ਮਿਨਿਸਟਰ ਯਾਨੀ ਕਿ ਮੰਤਰੀ ਪਰਿਸ਼ਦ ਹੋਵੇਗਾ, ਜਿਸ ਦਾ ਹੈੱਡ ਕੌਣ ਹੋਵੇਗਾ? ਪ੍ਰਾਈਮ ਮਿਨਿਸਟਰ ਹੋਵੇਗਾ, ਠੀਕ ਹੈ। ਕਾਉਂਸਲ ਆਫ ਮਿਨਿਸਟਰ ਯਾਨੀ ਕਿ ਮੰਤਰੀ ਪਰਿਸ਼ਦ, ਠੀਕ ਹੈ, ਮੰਤਰੀ ਪਰਿਸ਼ਦ। ਤਾਂ ਮੰਤਰੀ ਪਰਿਸ਼ਦ ਦਾ ਇਸ ਦਾ ਹੈੱਡ ਕੌਣ ਹੋਵੇਗਾ? Prime minister. ਤਾਂ ਪ੍ਰਾਈਮ ਮਿਨਿਸਟਰ ਇਸ ਦਾ ਹੈੱਡ ਹੋਵੇਗਾ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 75। ਤਾਂ ਆਰਟੀਕਲ ਨੰਬਰ 75 ਦੇ ਵਿੱਚ ਲਿਖਿਆ ਹੋਇਆ ਹੈ Prime Minister and other ministers appointed by President। ਤਾਂ ਪ੍ਰਾਈਮ ਮਿਨਿਸਟਰ ਆਪਾਂ ਕਹਿ ਦਿੰਦੇ ਨਾ ਕਿ ਇਹ ਵੋਟਾਂ ਦੁਆਰਾ ਬਣਿਆ, ਨਹੀਂ, ਵੋਟਾਂ ਦੁਆਰਾ ਉਹਦੇ MLAs ਜਾਂ MPs ਜਿਹੜੇ ਨੇ ਉਹ ਜਿੱਤਦੇ ਨੇ, ਬਟ ਉਹਨਾਂ ਨੂੰ ਦੇਖਦੇ ਹੋਏ ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਹੈ ਉਸ ਨੂੰ ਕੌਣ ਅਪਾਇੰਟ ਕਰਦਾ ਹੈ? ਤਾਂ ਉਸ ਨੂੰ ਅਪਾਇੰਟ ਕੀਤਾ ਜਾਂਦਾ ਹੈ ਪ੍ਰੈਜ਼ੀਡੈਂਟ ਦੁਆਰਾ, ਠੀਕ ਹੈ। ਤੇ ਇੱਥੇ ਉਹੀ ਗੱਲ ਹੋ ਰਹੀ ਹੈ ਕਿ Prime Minister and other minister, ਜਿੰਨੇ ਵੀ ਮਿਨਿਸਟਰਸ ਹੁੰਦੇ ਨੇ ਬਾਕੀ ਦੇ ਹੋਰ, ਉਹਨਾਂ ਨੂੰ ਕੌਣ ਅਪਾਇੰਟ ਕਰਦਾ ਹੈ? ਤਾਂ ਉਸ ਨੂੰ ਪ੍ਰਧਾਨ ਮੰਤਰੀ ਦੁਆਰਾ ਹੀ ਅਪਾਇੰਟ ਕੀਤਾ ਜਾਂਦਾ ਹੈ, ਰਾਸ਼ਟਰਪਤੀ ਦੁਆਰਾ ਹੀ ਨਿਯੁਕਤ ਕੀਤਾ ਜਾਂਦਾ ਹੈ।
ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਹੈ ਆਰਟੀਕਲ ਨੰਬਰ 76, ਠੀਕ ਹੈ, 76। ਤਾਂ ਇਸ ਦੇ ਵਿੱਚ ਆਪਣੇ ਕੋਲ ਅਟਾਰਨੀ ਜਨਰਲ ਆਫ ਇੰਡੀਆ। ਤਾਂ ਅਟਾਰਨੀ ਜਨਰਲ ਆਫ ਇੰਡੀਆ ਕੀ ਹੁੰਦਾ ਹੈ? ਤਾਂ ਅਗਰ ਗੱਲ ਕਰੀਏ ਕਿ ਅਟਾਰਨੀ ਜਨਰਲ ਆਫ ਇੰਡੀਆ ਨੂੰ ਅਪਾਇੰਟ ਕਿਸ ਦੇ ਦੁਆਰਾ ਕੀਤਾ ਜਾਂਦਾ ਹੈ, ਤਾਂ ਇਸ ਨੂੰ ਵੀ ਰਾਸ਼ਟਰਪਤੀ ਦੁਆਰਾ ਅਪਾਇੰਟ ਕੀਤਾ ਜਾਂਦਾ ਹੈ। ਤਾਂ ਇਹ ਕੌਣ ਹੁੰਦਾ ਹੈ ਜੀ ਅਟਾਰਨੀ ਜਨਰਲ ਆਫ ਇੰਡੀਆ? ਤਾਂ ਅਟਾਰਨੀ ਜਨਰਲ ਆਫ ਇੰਡੀਆ ਜਿਹੜਾ ਹੁੰਦਾ ਹੈ, ਹਾਈਐਸਟ ਲਾਅ ਆਫੀਸਰ ਹੁੰਦਾ ਹੈ। ਕਿਸ ਦਾ? ਇੰਡੀਆ ਦਾ। ਇੰਡੀਆ ਦਾ ਹਾਈਐਸਟ ਲਾਅ ਆਫੀਸਰ ਹੁੰਦਾ ਹੈ। ਇਹ ਹੈ ਆਪਣੇ ਕੋਲ ਅਟਾਰਨੀ ਜਨਰਲ ਆਫ ਇੰਡੀਆ। ਔਰ ਇੱਕ ਹੁੰਦਾ ਹੈ ਆਪਣੇ ਕੋਲ Advocate General of India, Advocate General of India। ਤਾਂ ਐਡਵੋਕੇਟ ਜਨਰਲ ਆਫ ਇੰਡੀਆ ਜਿਹੜਾ ਹੁੰਦਾ ਹੈ, ਇਹ ਇੱਕ ਸਟੇਟ ਦਾ ਹਾਈਐਸਟ ਲਾਅ ਮਿਨਿਸਟਰ ਜਿਹੜਾ ਹੁੰਦਾ ਹੈ, ਲਾਅ ਆਫੀਸਰ ਹੁੰਦਾ ਹੈ। ਅਟਾਰਨੀ ਜਨਰਲ ਆਪਣੇ ਕੋਲ ਪੂਰੀ ਦੇ ਪੂਰੀ ਇੰਡੀਆ ਦਾ ਲਾਅ ਆਫੀਸਰ ਹੁੰਦਾ ਹੈ, ਠੀਕ ਹੈ, ਹਾਈਐਸਟ ਲਾਅ ਆਫੀਸਰ ਹੁੰਦਾ ਹੈ। ਔਰ ਐਡਵੋਕੇਟ ਜਨਰਲ ਜਿਹੜਾ ਹੁੰਦਾ ਹੈ, ਉਹ ਇੱਕ ਸਟੇਟ ਦਾ ਹਾਈਐਸਟ ਲਾਅ ਆਫੀਸਰ ਹੁੰਦਾ ਹੈ, ਠੀਕ ਹੈ। ਔਰ ਅਗਰ ਆਪਾਂ ਗੱਲ ਕਰੀਏ ਕਿ ਆਪਣੇ ਕੋਲ ਅਟਾਰਨੀ ਜਨਰਲ ਦੀ ਰਿਟਾਇਰਮੈਂਟ ਏਜ ਕਿੰਨੀ ਹੁੰਦੀ ਹੈ, ਤਾਂ ਰਿਟਾਇਰਮੈਂਟ ਏਜ ਆਪਣੇ ਕੋਲੇ 65, ਯਾਨੀ ਕਿ 65 ਸਾਲ ਜਿਹੜੀ ਹੁੰਦੀ ਹੈ ਅਟਾਰਨੀ ਜਨਰਲ ਦੀ ਆਪਣੇ ਕੋਲ ਰਿਟਾਇਰਮੈਂਟ ਏਜ ਹੁੰਦੀ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 77। ਤਾਂ ਆਰਟੀਕਲ ਨੰਬਰ 70 ਦੇ ਵਿੱਚ ਕੀ ਲਿਖਿਆ ਹੋਇਆ ਹੈ ਕਿ ਭਾਰਤ ਵਿੱਚ ਸਰਕਾਰ ਦੁਆਰਾ ਜਿਹੜੇ ਵੀ ਕੰਮ ਕੰਡਕਟ ਕੀਤੇ ਜਾਣਗੇ, ਉਹ ਰਾਸ਼ਟਰਪਤੀ ਦੇ ਨਾਮ ਤੇ ਚੱਲਣਗੇ, ਠੀਕ ਹੈ। ਕਿ ਭਾਰਤ ਵਿੱਚ ਅਗਰ ਸਰਕਾਰ ਦੁਆਰਾ, ਠੀਕ ਹੈ, ਸਰਕਾਰ ਦੁਆਰਾ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਸਰਕਾਰੀ ਕੰਮ ਜਿਹੜੇ ਨੇ ਉਹ ਚਲਾਏ ਜਾਂਦੇ ਨੇ ਜਾਂ ਕੀਤੇ ਜਾਂਦੇ ਨੇ, ਕਿਸੇ ਵੀ ਤਰੀਕੇ ਨਾਲ ਕੰਪਲੀਟ ਕੀਤਾ ਜਾਂਦਾ ਹੈ, ਠੀਕ ਹੈ, ਜਾਂ ਫਿਰ ਕੋਈ ਵੀ ਕੰਮ ਕੰਡਕਟ ਕੀਤੇ ਜਾਂਦੇ ਨੇ, ਤਾਂ ਉਹ ਸਾਰੇ ਕੰਮ ਕਿਸ ਦੇ ਨਾਮ ਤੇ ਚੱਲਣਗੇ? ਤਾਂ ਉਹ ਪ੍ਰੈਜ਼ੀਡੈਂਟ ਦੇ ਨਾਮ ਤੇ ਚੱਲਣਗੇ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 78। ਤਾਂ ਆਰਟੀਕਲ ਨੰਬਰ 78 ਦੇ ਵਿੱਚ ਆਪਣੇ ਕੋਲ ਲਿਖਿਆ ਹੋਇਆ ਹੈ duties of the Prime Minister, duties of the Prime Minister, ਯਾਨੀ ਕਿ informing the President of to all, ਆਪਣੇ ਕੋਲ ਆ ਗਿਆ ਪਰਟੀਨੈਂਟ ਇਨਫੋਰਮੇਸ਼ਨਸ, ਯਾਨੀ ਕਿ ਪ੍ਰਧਾਨ ਮੰਤਰੀ ਦੁਆਰਾ ਰਾਸ਼ਟਰਪਤੀ ਨੂੰ ਸਾਰੀ ਢੁਕਵੀਂ ਜਾਣਕਾਰੀ ਜਿਹੜੀ ਹੁੰਦੀ ਹੈ, ਉਸ ਦੇ ਬਾਰੇ ਸੂਚਿਤ ਕਰਨਾ ਹੁੰਦਾ ਹੈ। ਪ੍ਰਾਈਮ ਮਿਨਿਸਟਰ ਨੂੰ ਅਗਰ ਕੋਈ ਵੀ ਕੰਮ ਚੱਲ ਰਿਹਾ ਹੈ ਜਾਂ ਕੋਈ ਵੀ ਕੰਮ ਉਹਨੇ ਸ਼ੁਰੂ ਕਰਨਾ ਹੈ, ਕਿਸੇ ਵੀ ਬਿੱਲ ਤੇ ਕੋਈ ਗੱਲ ਚੱਲ ਰਹੀ ਹੈ, ਕਿਸੇ ਵੀ ਤਰੀਕੇ ਨਾਲ ਕੋਈ ਵੀ ਕੰਮ ਚੱਲ ਰਿਹਾ ਹੈ, ਤਾਂ ਹਰੇਕ ਚੀਜ਼ ਦੀ ਜਾਣਕਾਰੀ ਜਿਹੜੀ ਹੁੰਦੀ ਹੈ ਉਹ ਪ੍ਰਾਈਮ ਮਿਨਿਸਟਰ ਨੂੰ ਪ੍ਰੈਜ਼ੀਡੈਂਟ ਨੂੰ ਦੇਣੀ ਹੀ ਪਏਗੀ, ਠੀਕ ਹੈ, ਕਿਉਂਕਿ ਇਹ ਉਸਦੀ ਕੀ ਹੁੰਦੀ ਹੈ? ਡਿਊਟੀ ਹੁੰਦੀ ਹੈ। ਤਾਂ ਚੈਪਟਰ 1 ਆਪਣਾ ਇੱਥੇ ਕਲੋਜ਼ ਹੁੰਦਾ ਹੈ। ਤਾਂ ਚੈਪਟਰ 2 ਜਿਹੜਾ ਕਰਾਂਗੇ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਉਸ ਨੂੰ ਕਰਾਂਗੇ, ਠੀਕ ਹੈ। ਅੱਜ ਦੀ ਕਲਾਸ ਦੇ ਲਈ ਇੰਨਾ ਹੀ। ਔਰ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਫਿਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.